ਜੀ ਮੇਰੇ ਵੱਲ ਸਾਰਿਆਂ ਨੂੰ। ਤੇ ਕਿਵੇਂ ਆ ਸਾਰੇ? ਠੀਕ ਠਾਕ ਹੋ? ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀ। ਤੇ ਮੈਂ ਗਈ ਉੱਠ, ਇਹ ਸਾਰੇ ਸੁੱਤੇ ਆ। ਅੱਜ ਅਸੀਂ ਜਾਣਾ ਵਿਆਹ ਤੇ ਦੀਦੀ ਹੁਣੀ ਆਏ ਸੀ ਤੇ ਆ ਤਰਨ ਵਰਨ ਮੇਰੇ ਨਾਲ ਸੁੱਤੇ ਸੀ ਨੀਚੇ ਤੇ ਪਾਪਾ ਇਹਦੇ ਵੀ ਉਹ ਡਿਊਟੀ ਚਲ ਗਏ ਆ। ਤੇ
दिखने में तो ये
ਇਹ ਡੈ ਪਏ ਉੱਠ ਕੇ ਟੀਵੀ ਵੇਖਣ। ਇਹ ਬਸ ਆਹ ਚੀਜ਼ਾਂ ਵੇਂਹਦੇ ਰਹਿੰਦੇ।
पिंकू फ्रॉम घाटकोपर, चलो।
ਤੇ ਚਲੋ ਠੀਕ ਆ, ਹੁਣ ਆਪਾਂ ਬਣਾਈਏ ਚਾਹ ਤੇ ਇਹਨਾਂ ਲਈ ਕਰੀਏ ਦੁੱਧ ਗਰਮ ਤੇ ਨਾਲ ਲਈ ਜਾਂਦੀ ਪਰੌਂਠੀਆਂ। ਪਰੌਂਠੀਆਂ ਖਾ ਕੇ ਫਿਰ ਆਪਾਂ ਰੈਡੀ ਹੁੰਦੇ ਆ ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਰੈਡੀ ਹੋ ਕੇ। ਠੀਕ ਹੈ ਜੀ, ਵਿਆਹ ਤਿਆਰ ਤੁਰ ਹੋ ਕੇ ਸਾਰਾ ਮਿਲਣਾ ਜੇ। ਠੀਕ ਹੈ, ਠੀਕ, ਬਾਏ ਬਾਏ। ਬਾਏ ਨਹੀਂ ਅਜੇ, ਅਜੇ ਵਿਆਹ ਵੀ ਵਿਖਾਵਾਂਗੇ ਆਪਾਂ ਗਾਇਜ਼ ਨੂੰ ਥੋੜਾ ਬਹੁਤਾ। ਤੇ ਚਲੋ ਠੀਕ ਹੈ, ਹੁਣ ਤਿਆਰ ਤੁਰ ਹੋਈਏ, ਬਰਸ਼ ਬਰੁਸ਼ ਕਰੀਏ, ਅਸੀਂ ਬਰਸ਼ ਨਹੀਂ ਕੀਤਾ। ਤੇ ਬੂੰਦੀ ਵਿਆਹ ਜਾਣਾ ਤੇ ਬੂੰਦੀ ਸਾਡੇ ਘਰ ਪਹਿਲਾਂ ਹੀ ਆ ਗਈ ਆ, ਵੇਖੋ। ਤੇ ਰਾਤ ਅਸੀਂ ਮੂੰਗਫਲੀ ਖਾ ਕੇ ਸੁੱਤੇ ਸੀ। ਤੇ ਆਪਾਂ ਹੋ ਗਏ ਜੀ ਰੈਡੀ ਪੂਰੇ, ਤੇ ਮੈਂ ਪਾ ਲਿਆ ਅੱਜ ਵੈਸੇ ਕੋਟ, ਤੇ ਮਨ ਤੇ ਹੈਗਾ ਵਾ ਵੀ ਜਦੋਂ ਉੱਥੇ ਜਾਵਾਂਗੀ ਤਾਂ ਕੋਟ ਇਹਨੂੰ ਮਤਲਬ ਲਾਹ ਲੂੰਗੀ, ਇਕੱਲਾ ਸੂਟ ਰੱਖੂੰਗੀ। ਤੇ ਆਪਣਾ ਪਿੱਦਾ ਵੀ ਤਿਆਰ, ਤੇ ਪਿੱਦਾ ਆਂਹਦਾ ਮੈਂ ਵਾਲ ਖੋਲ੍ਹ ਛੱਡਣੇ ਆ। ਤੇ ਇੱਧਰ ਦੀਦੀ ਹੁਣੀ ਵੀ ਤਿਆਰ ਆ ਤੇ ਨਵਿਆ ਵੀ ਤਿਆਰ। ਨਵਿਆ ਵੀ ਦੀ ਲੁੱਕ ਵੇਖੋ, ਨਵਿਆ ਨੇ ਪੰਜਾਬੀ ਸੂਟ ਪਾਇਆ ਹੋਇਆ ਵਾ। ਤੇ ਅੱਜ ਸਾਡਾ ਭਲਵਾਨ ਵੇਖੋ, ਦੀਦੀਆਂ ਦੋਵਾਂ ਨੇ ਜੈਕਟ ਸੇਮ ਪਾਈ ਆ। ਤੇ ਆਹ ਸਾਡਾ ਗਗਨ ਆ ਜਿਹੜਾ ਇੱਥੇ ਆ। ਤੇ ਵੀਰ ਕਿੱਥੇ?
ਜੈਲੀਸ ਹੁੰਦੀ ਆ ਬਾਹਰ।
ਬਾਹਰ। ਤੇ ਇਹਨਾਂ ਨੂੰ ਤੁਹਾਨੂੰ ਜਿੱਦਾਂ ਦੱਸਿਆ ਪਹਿਲਾਂ ਵੀ ਇਹਨਾਂ ਨੂੰ ਛੁੱਟੀ ਮਿਲੀ, ਡਿਊਟੀ ਚਲੇ ਗਏ ਆ। ਤੇ ਵੀਰ ਜੀ ਹੁਣੀ ਗਏ ਆ ਗੱਡੀ ਧਵਾਉਣ, ਅਜੇ ਤੱਕ ਆਏ ਨਹੀਂ ਆ ਤੇ ਆਉਣਗੇ। ਗੇਟ ਖੁੱਲ੍ਹਾ, ਹਾਂ ਗੇਟ ਖੁੱਲ੍ਹਾ। ਤੇ ਬਾਕੀ ਆਪਣਾ ਵੀਰ ਵੀ ਤਿਆਰ ਹੋ ਕੇ ਪੰਘੂੜੇ ਤੇ ਪੰਘੂੜੇ ਝੂਟਣ ਡਿਆ ਵਾ। ਕਿੱਦਾਂ? ਆਹ ਵੇਖੋ, ਇਹ ਬੈਠਾ ਆਂਹਦਾ ਮੈਂ ਬੋਰ ਹੋਣ ਡਿਆ ਵਾਂ। ਤੇ ਵਾਕਿਆ ਸਹੀ ਗੱਲ ਆ, ਤਿਆਰ ਬੜੇ ਦੇਰ ਦੇ ਹੋਏ ਆ ਤੇ ਗੱਡੀ ਧਵਾਉਣ ਵਾਸਤੇ ਗਏ ਵੀਰ ਜੀ ਤੇ ਅਜੇ ਤੱਕ ਆਏ ਨਹੀਂ ਆ। ਤੇ ਹੁਣ ਅਸੀਂ ਉਹਨਾਂ ਨੂੰ ਉਡੀਕਣ ਡਏ ਆ, ਟਾਈਮ ਤੇ 12 ਦਾ ਹੋ ਗਿਆ ਵਾ। ਤੇ ਮੰਮੀ ਹੁਣੀ ਕਹਿਣ ਡੇ ਬਰਾਤ ਆ ਗਈ ਆ। ਤੇ ਮੈਂ ਹੁਣ ਸੋਚਣ ਡਈ ਵੀ ਜੇ ਤੇ ਆ ਗਿਆ ਅੱਧੇ ਘੰਟੇ ਦੇ ਵਿੱਚ ਵਿੱਚ ਠੀਕ ਹੈ, ਨਹੀਂ ਆਇਆ ਤੇ ਫਿਰ ਆਪਾਂ ਆਪਣੇ ਭਤੀਜਾ ਮੇਰਾ ਆਊਗਾ, ਸਾਨੂੰ ਦੋ ਫੇਰੇ ਲਾ ਲੂਗਾ, ਸਾਨੂੰ ਲੈ ਜਾਏਗਾ, ਕਿਉਂਕਿ ਇਸ ਲਾਗੇ ਹੀ ਜਾਣਾ ਆਪਾਂ ਵਿਆਹ। ਤੇ ਆਪਾਂ ਹੋ ਕੇ ਆ ਗਏ ਆ ਜੀ ਮੈਰਿਜ ਤੋਂ। ਤੇ ਆਪਾਂ ਜਦੋਂ ਮੈਰਿਜ ਤੇ ਗਏ ਤੇ ਅਸੀਂ ਉੱਥੇ ਕਾਫੀ ਬਿਜ਼ੀ ਹੋ ਗਏ ਮਿਲਣ ਮੁਲਣ ਦੇ ਵਿੱਚ। ਤੇ ਨਾਲੇ ਮੇਰਾ ਮੁੰਡਾ ਆਂਹਦਾ ਵੀ ਮਿਲਣਾ ਤੇ ਤੁਸੀਂ ਜਿਹੜਾ ਹੈਗਾ ਹੈਗਾ, ਤੁਸੀਂ ਖਾਣ ਪੀਣ 'ਚ ਬਿਜ਼ੀ।
ਖਾਣ ਪੀਣ 'ਚ, ਫੋਟੋ ਖਿਚਾਉਣ 'ਚ ਬਿਜ਼ੀ ਸੀ।
ਤੇ ਵਾਕਿਆ ਇਹਦੀ ਗੱਲ ਸਹੀ ਆ, ਆਪਾਂ ਫੋਟੋਆਂ ਤੇ ਫੋਨ 'ਚ ਬਿਜ਼ੀ ਹੋ ਗਏ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਜਦੋਂ ਰਿਸ਼ਤੇਦਾਰ ਇਕੱਠੇ ਹੁੰਦੇ ਆ, ਭੈਣ ਭਰਾ, ਚਾਚੇ ਤਾਏ ਦੀਆਂ ਕੁੜੀਆਂ, ਭੂਆ ਮਾਸੀ ਦੀਆਂ ਕੁੜੀਆਂ ਜਦੋਂ ਇਕੱਠੀਆਂ ਹੋਈਆਂ ਹੁੰਦੀਆਂ ਵਾ, ਨਨਾਣਾਂ ਭਰਜਾਈਆਂ, ਉਦੋਂ ਫਿਰ ਗੱਲਾਂ, ਫੋਟੋਆਂ, ਆਹ ਕਰ ਲਓ, ਜੇ ਕਰ ਲਓ, ਉਹ ਚੱਕਰ 'ਚ ਇੱਕ ਵੀਡੀਓ ਨਹੀਂ ਬਣੀ। ਆਪਾਂ ਵੈਸੇ ਵਿੱਚ ਜਿਹੜੀ ਫੋਟੋ ਐਡ ਕਰਾਂਗੇ, ਇੱਕ ਦੋ ਜ਼ਰੂਰ ਕਰਾਂਗੇ। ਤੇ ਬਾਕੀ ਹੁਣ ਆ ਕੇ ਅਸੀਂ ਕੱਪੜੇ ਬੱਚਿਆਂ ਨੇ ਇਹਨਾਂ ਨੇ ਚੇਂਜ ਮੁੰਡੇ ਨੇ ਕਰ ਲਏ ਆ। ਤੇ ਮੈਂ ਕੋਣੇ ਚਪੇੜ ਖਾ ਲਈ। ਇਹ ਕੱਛਾ ਪਾ ਕੇ ਤੁਰੀ ਫਿਰਨ ਡਈ ਆ।
ਇਹ ਕੱਛਾ ਜਿਹਾ ਪਾ ਕੇ ਤੁਰੀ ਫਿਰਨ ਡਈ, ਇਹਨੂੰ ਠੰਡ ਨਹੀਂ ਲੱਗਦੀ। ਤੇ ਬਾਕੀ ਕੱਪੜੇ ਚੇਂਜ ਕਰਨ ਡੇ, ਮੈਂ ਵੀ ਲੱਗੀ ਆਂ ਕਰਨ, ਤੇ ਮੈਂ ਕਿਹਾ ਚਲੋ ਭੈਣ ਭਰਾਵਾਂ ਨੂੰ ਆਪਾਂ ਕਰ ਲਈਏ ਗੱਲ। ਤੇ ਬਾਕੀ ਅਸੀਂ ਖਾਣਾ ਵੀ ਸਾਡਾ ਉੱਥੋਂ ਪੈਕ ਹੋ ਕੇ ਆ ਗਿਆ, ਕਿਉਂਕਿ ਮੇਰੀ ਭੂਆ ਜੀ ਦੀ ਬੇਟੀ ਦਾ ਮੈਰਿਜ ਸੀ। ਜਦੋਂ ਅਸੀਂ ਆਉਣ ਲੱਗੇ, ਮੇਰੀ ਭੂਆ ਜੀ ਦਾ ਬੇਟਾ ਕਹਿੰਦਾ ਵੀ ਖਾਣਾ ਜਿਹੜਾ ਤੁਸੀਂ ਲੈ ਜਾਓ, ਹੁਣ ਤੁਸੀਂ ਬੱਚਿਆਂ ਨਾਲ ਜਾਓ, ਕਿੱਥੇ ਤੁਸੀਂ ਬਣਾਉਂਦੀਆਂ ਰਹੋਗੀਆਂ। ਤੇ ਫਿਰ ਥੋੜ੍ਹਾ ਬਹੁਤਾ ਖਾਣਾ ਉਹਨਾਂ ਨੇ ਸਾਨੂੰ ਦੇ ਦਿੱਤਾ। ਤੇ ਹੁਣ ਆਪਾਂ ਖਾਣਾ, ਮਤਲਬ ਆਪਾਂ ਹੁਣ ਵੇਖ ਲੈ, ਗਲਤ ਬਾਤ ਵਾ ਨੂੰ। ਇਹ ਆਪਾਂ ਹੁਣ ਕੱਪੜੇ ਕੁਪੜੇ ਚੇਂਜ ਕਰਕੇ, ਮੂੰਹ ਹੱਥ ਧੋ ਕੇ ਤੇ ਘੜੀ ਰੈਸਟ ਕਰਾਂਗੇ, ਤੇ ਜਦੋਂ ਜਿਹਨੂੰ ਭੁੱਖ ਲੱਗੂ ਉੱਠ ਉੱਠ ਕੇ ਖਾਣਾ ਖਾਈ ਜਾਊਗਾ। ਤੇ ਆਪਾਂ ਇੱਥੇ ਵੀਡੀਓ ਨੂੰ ਕਰਦੇ ਆਂ ਐਂਡ। ਤੇ ਮੇਰੇ ਵੱਲੋਂ ਸਾਰਿਆਂ ਪਤੋੜੇ ਵੀ ਇਹਦੇ ਹੈਗੇ ਆ।
ਪਤੋੜੇ। ਪਕੌੜੇ।
ਤੇ ਆਪਾਂ ਇੱਥੇ ਕਰਦੇ ਆਂ ਵੀਡੀਓ ਨੂੰ ਐਂਡ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਜੇ ਸਾਡੇ ਵਲੌਗ ਵੇਖਦੇ ਉਹਨਾਂ ਦਾ ਬਹੁਤ ਧੰਨਵਾਦ, ਜਿਹੜੇ ਨਹੀਂ ਵੇਖਦੇ ਉਹਨਾਂ ਦਾ ਵੀ ਧੰਨਵਾਦ। ਤੇ ਮਿਲਦੇ ਆ ਕੱਲ੍ਹ ਦੇ ਨਵੇਂ ਵਲੌਗ ਦੇ ਨਾਲ। ਚਲੋ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਗੁੱਡ ਨਾਈਟ, ਸਤਿ ਸ਼੍ਰੀ ਅਕਾਲ। ਤੇ ਸਾਡੇ ਚੈਨਲ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ, ਕੁੜੀ ਕਹਿਣ ਡਈ ਜੇ, ਜਿਹਨੂੰ ਠੰਡ ਨਹੀਂ ਲੱਗਦੀ।
ਲਾਈਕ, ਕਮੈਂਟ, ਸਬਸਕ੍ਰਾਈਬ
ਜ਼ਰੂਰ ਕਰਿਓ ਜੀ, ਜ਼ਰੂਰ ਕਰਿਓ। ਤੇ ਕਹਿਣ ਤੇ ਨਹੀਂ ਤੇ ਆਂਦੀ ਮੈਂ ਮਤਲਬ ਠੰਡ 'ਚ ਮਰ ਜਾਣਾ ਇਦਾਂ ਹੀ ਬੈਠੀ ਬੈਠੀ ਨਹੀਂ। ਤੇ ਚਲੋ ਠੀਕ ਆ ਜੀ।
Photo send.